ਸਤਿ ਸ਼੍ਰੀ ਅਕਾਲ ਦੋਸਤੋ ਅੱਜ ਪਹੁੰਚੇ ਹਾਂ ਸ਼ਹਿਰ ਕੁਰਾਲੀ ਦੇ ਫੋਕਲ ਪੁਆਇੰਟ ਚਨਾਲੋਂ ਦੇ ਵਿੱਚ ਜਿੱਥੇ ਕਿ ਪੰਜਾਬ ਕਾਪੀ ਦੀ ਫੈਕਟਰੀ ਹੈ ਜਿੱਥੇ ਕਿ ਇਹ ਕਾਪੀ ਬਹੁਤ ਜ਼ਿਆਦਾ ਮਸ਼ਹੂਰ ਹੈ ਹਰਿਆਣਾ ਪੰਜਾਬ ਦਿੱਲੀ ਤੱਕ ਇਸ ਕਾਪੀ ਨੇ ਆਪਣੀ ਧੂਮਾ ਮਚਾਈਆਂ ਹੋਈਆਂ ਹਨ ਬੱਚਿਆਂ ਦੇ ਅਕਸਰ ਬੈਗਾਂ ਦੇ ਵਿੱਚ ਤੁਹਾਨੂੰ ਇਹ ਕਾਪੀ ਆਮ ਤੌਰ ਤੇ ਦੇਖਣ ਦੇ ਵਿੱਚ ਮਿਲਦੀ ਹੋਵੇਗੀ ਇਹ ਕਾਪੀ ਵੇਚਣ ਦਾ ਇੱਕ ਇਸ ਫੈਕਟਰੀ ਦੇ ਵਿੱਚ ਅਨੋਖਾ ਹੀ ਢੰਗ ਹੈ ਤੇ ਹੁਣ ਪਹੁੰਚੇ ਆ ਉਸ ਫੈਕਟਰੀ ਦੇ ਅੰਦਰ ਜੋ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਪੰਜਾਬ ਦੀ ਨੰਬਰ 1 ਕਾਪੀ ਹੈ ਜੋ ਪੰਜਾਬ ਕਾਪੀ ਉਹਨਾਂ ਦੇ ਮਾਲਕ ਅਸ਼ੋਕ ਕੁਮਾਰ ਜੀ ਨਾਲ ਤੇ ਗੱਲ ਕਰਾਂਗੇ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ ਤੁਹਾਡੇ ਸਵਾਗਤ ਹੈ ਜੀ ਹਰਿਆਣ ਦਾ ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਚੈਨਲ ਦਾ ਬਹੁਤ ਸਵਾਗਤ ਹੈ ਤੇ ਸਰ ਅਸੀਂ ਜੋ ਇੱਕ ਤੁਹਾਡੀ ਕਾਪੀ ਦੇ ਬਾਰੇ ਸੁਣਿਆ ਹੈ ਕਿ ਕਾਪੀ ਜੋ ਆਪਾਂ ਮਾਰਕੀਟ ਤੋਂ ਲੈਂਦੇ ਆ ਗਿਣਤੀ ਦੇ ਵਿੱਚ ਕਾਪੀਆਂ ਮਿਲਦੀਆਂ ਤੇ ਤੁਹਾਡਾ ਜੋ ਕਾਪੀ ਵੇਚਣ ਦਾ ਇੱਕ ਅਨੋਖਾ ਢੰਗ ਹੈ ਕਿ ਕਾਪੀ ਗਿਣਤੀ ਦੇ ਨਾਲ-ਨਾਲ ਤੁਸੀਂ ਕਾਪੀ ਤੋਲ ਕੇ ਵੀ ਦਿੰਨੇ ਆ ਜੋ ਆਪਾਂ ਗਿਣਤੀ ਦੇ ਵਿੱਚ ਕਾਪੀ ਲੈਨੇ ਆ ਉਹਦੇ ਵਿੱਚ ਕਈ ਵਾਰੀ ਪੇਜ ਘਟਿਆ ਵੱਧ ਹੁੰਨੇ ਆ ਉਹਦਾ ਕੋਈ ਅੰਦਾਜ਼ਾ ਨਹੀਂ ਹੁੰਦਾ ਪਰ ਜੋ ਤੋਲ ਕੇ ਦਿੰਨੇ ਆ ਇਹਦੇ ਵੀ ਤਾਂ ਪ੍ਰੋਪਰ ਜੋ ਹਿਸਾਬ ਹੋਏਗਾ ਪ੍ਰੋਪਰ ਹੀ ਪੇਜ ਮਿਲਣਗੇ ਇਸ ਬਾਰੇ ਤੁਹਾਡਾ ਕੀ ਰਾਏ ਹੈ ਸਾਰੇ ਦਰਸ਼ਕਾਂ ਨੂੰ ਦੱਸੋ ਜੀ ਸਾਡਾ ਰਾਏ ਇਹ ਹੈ ਜੀ ਦੇਖੋ ਜਦ ਕੋ ਬੱਚਾ ਕਿਸੇ ਦੁਕਾਨ ਤੋਂ ਕਾਪੀ ਲੈ ਜਾਂਦਾ ਹੈ ਉੱਚ ਪਰਪੀਸ਼ 10 ਰੁਪਏ 20 ਰੁਪਏ 50 ਰੁਪਏ ਕਾਪੀ ਕਿਹਾ ਕਿ ਬੱਚਾ ਲੈ ਜਾਂਦਾ ਹੈ ਉਹ ਕਾਪੀਆਂ ਜਾਨੇ ਦੇ ਮਾਪੇ ਬਾਬ ਨੂੰ ਪੈਂਦੀ ਹੈ 200 ਤੇ ਲੱਗੀ 250 ਰੁਪਏ ਕਿਲੋ ਤੱਕ ਪਰ ਸਾਡੀ ਜਿਹੜੀ ਕਾਪੀ ਹੈਗੀ ਹੈ 100 ਰੁਪਏ ਕਿਲੋ ਤੋਰ ਕੇ ਹੈ ਜਿਹੜੀ ਸਾਡੀ ਕਾਪੀ 50 ਰੁਪਏ ਦੀ ਬਾਜ਼ਾਰ ਚ ਮਿਲਦੀ 80 ਰੁਪਏ ਦੀ ਜੀ ਜੋ ਕਾਪੀਆਂ ਤੁਸੀਂ ਦੱਸ ਰਹੇ ਹੋ ਸਾਨੂੰ ਇਹ ਦਿਖਾ ਸਕਦੇ ਆ ਸਾਡੇ ਦਰਸ਼ਕਾਂ ਨੂੰ ਵੀ ਇਹ ਜੋ ਵੀ ਤੋਲ ਕੇ ਤੁਸੀਂ ਕਿਹਾ ਕਿ ਆ ਸਕਦਾ ਬਈ ਇਹ ਕਾਪੀ ਥੋੜੇ ਅੱਗੇ ਇਹ ਕਾਪੀ ਜਿਹੜੀ ਹੈ 500 ਗ੍ਰਾਮ ਦੀ ਹਾਂਜੀ ਇਹ ਹੈ ਜੀ 50 ਰੁਪਏ ਦੀ ਤੇ ਸਾਡੇ ਦਰਸ਼ਕਾਂ ਨੂੰ ਦਿਖਾਓ ਜੀ ਤੋਲ ਕੇ ਕਿਸ ਤਰ੍ਹਾਂ ਦੀ ਜਦ ਕਿ ਇਹ ਬਾਜ਼ਾਰ ਦੇ ਜਿਹੜੀ ਕਾਪੀ ਹੈ ਇਹ ਮਿਲਦੀ ਹੈ 100 ਰੁਪਏ ਤੇ ਦੇਖੋ ਸਭੀ ਤੱਕ ਸਾਡੀ ਮਿਲਣੀ ਹੈ ਸਿਰਫ 50 ਰੁਪਏ ਦੀ ਠੀਕ ਹੈ ਜੀ ਇਸ ਤੋਂ ਇਲਾਵਾ ਜਿਹੜੀ ਹੈਗੀ ਹੈ ਜਿਹੜੀ ਕਾਪੀ ਬਾਜ਼ਾਰ ਦੇ ਵਿੱਚ 60 ਰੁਪਏ ਦੀ ਹੈ ਉਹ ਮਿਲਦੀ ਸਿਰਫ 30 ਰੁਪਏ ਦੀ 300 ਗ੍ਰਾਮ ਦੀ ਠੀਕ ਹੈ ਜੀ ਇਹਦੇ ਵਿੱਚ ਜਿਹੜੇ ਪੇਜ ਹੈ ਨਾ ਅਸੀਂ ਨਾਲ ਲਿਖ ਲਿਖਿਆ ਹੈ ਵੀ ਸਾਡੇ ਕਾਪੀ ਜਿੰਨੇ ਪੇਜਾਂ ਐਨੇ ਗ੍ਰਾਮ ਆ ਛੜੇ ਜਿਹੜੀ ਕਾਪੀ ਹੈਗੀ ਐ 64 ਪੇਜ ਦੀ 100 ਗ੍ਰਾਮ ਦੀ 10 ਰੁਪਏ ਸਿਰਫ ਠੀਕ ਹੈ ਜੀ 152 ਪੇਜ ਦੀ ਜਿਹੜੀ ਛੜੇ ਕਾਪੀ ਹੈ 200 ਗ੍ਰਾਮ ਦੀ 20 ਰੁਪਏ ਦੀ ਠੀਕ ਹੈ ਜੀ 224 ਪੇਜ ਦੀ ਕਾਪੀ 600 ਗ੍ਰਾਮ 30 ਰੁਪਏ ਦੀ ਹਾਂਜੀ ਸਾਈਜ਼ ਇਹਦਾ ਹੈਗਾ 48 72 ਠੀਕ ਹੈ ਜੀ ਇਸ ਤੋਂ ਇਲਾਵਾ ਲੰਬੇ ਰਜਿਸਟਰ ਹਾਂਜੀ 140 ਪੇਜ 300 ਗ੍ਰਾਮ 30 ਰੁਪਏ ਠੀਕ ਹੈ ਜੀ 240 ਪੇਜ 400 ਗ੍ਰਾਮ 40 ਰੁਪਏ ਠੀਕ ਹੈ ਜੀ 256 ਪੇਜ 500 ਗ੍ਰਾਮ 50 ਰੁਪਏ ਮਤਲਬ ਕਹਿੰਦਾ ਕਾਪੀ ਤੋਲ ਕੇ ਹੈਗੇ ਤੋਲ ਦੇ ਨਾਲ ਬੱਚਿਆਂ ਨੂੰ ਜਿਹੜਾ ਹੈ ਬੜਾ ਫਾਇਦਾ ਹੋਏਗਾ ਨਹੀਂ ਤਾਂ ਦੁਕਾਨਦਾਰ ਜਿਹੜੇ ਹਨ ਬੱਚਿਆਂ ਦੇ ਮਾਪਿਆਂ ਦੀ ਇਨੀ ਆਮਦਨ ਨਹੀਂ ਹੈ ਜਿਹਦੇ ਨਾਲ ਉਹ ਕਾਪੀ ਖਰੀਦ ਸਕਣ ਹਾਂਜੀ ਉਹ ਸਾਡੀ ਕਾਪੀ ਜੇ ਤੋਲ ਕੇ ਖੇਦੋਗੇ ਇੱਕ ਸਾਲ ਦੇ ਵਿੱਚ ਬੱਚੇ ਨੂੰ ਬੱਤੇ ਬੱਲ ਜੋਰ ਲਾ ਕੇ ਕਿਲੋ ਕਾਪੀ ਮੁੱਕੇਗੇ ਨਹੀਂ ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਆਪਣਾ ਐਡਰੈਸ ਦੱਸੋ ਇਹ ਕਿੱਥੇ ਪੈਂਦਾ ਜੀ ਆਪਣਾ ਐ ਇਹ ਜਿਹੜੀ ਸਾਡੀ ਕਾਪੀ ਹੈ ਜੀ ਜਿਵੇਂ ਮੈਂ ਪੰਜਾਬੀ ਵਿੱਚ ਕਹਿੰਦਾ ਨੱਠੋ ਪਜੋ 도ੜੋ ਤੇ ਪਹੁੰਚੋ ਪਿੰਡ ਜਾਂ ਸ਼ਹਿਰ ਦੇ ਲੋਕਾਂ ਦੇ ਸੇ ਸਾਡੀ ਕਾਪੀ ਹਰ ਸ਼ਹਿਰ ਵਿੱਚ ਹਰ ਪਿੰਡ ਵਿੱਚ ਮਿਲੇਗੇ ਰੰਗਲਾ ਪੰਜਾਬ ਭਗਵਾਨ ਜਮਾਨ ਅਸ਼ੋਕਾ ਪੰਜਾਬ ਕਾਪੀ ਤੋਲ ਕੇ 100 ਰੁਪਏ ਕਿਲੋ ਤੁਸੀਂ 100 ਰੁਪਏ ਕਿਲੋ ਤੋਂ ਵੱਧ ਲੈ ਲਈ ਅਗਰ ਤੁਹਾਨੂੰ ਕੋਈ ਬੰਦਾ ਮਹਿੰਗੀ ਦਿੰਦਾ ਹੈ ਤਾਂ ਮੈਨੂੰ ਕੰਪਲੇਨਟ ਕਰੋ ਮੈਂ ਉਸ ਦੁਕਾਨਦਾਰ ਨੂੰ ਪੁੱਛ ਕੇ ਤੁਹਾਨੂੰ ਕਾਪੀ 100 ਹੀ ਦਵਾਵਾਂਗਾ ਉਹ ਤੁਹਾਨੂੰ ਲੈਣੀ ਹੈਗੀ ਰੰਗਲਾ ਪੰਜਾਬ ਭਗਵਾਨ ਜਮਾਨ ਅਸ਼ੋਕਾ ਪੰਜਾਬ ਕਾਪੀ ਠੀਕ ਹੈ ਜੀ ਸਾਡੀ ਫੈਕਟਰੀ ਦਾ ਨਾਮ ਹੈਗਾ ਜੀ ਪੰਜਾਬ ਕਾਪੀ ਮੈਨੂਫੈਕਚਰਿੰਗ ਪ੍ਰਾਈਵੇਟ ਲਿਮਟਿਡ ਫੋਕਲ ਪੁਆਇੰਟ 372 ਚਨਾਲੋ ਅਗਰ ਤੁਹਾਨੂੰ ਨਹੀਂ ਮਿਲਦੀ ਸਾਨੂੰ ਸਾਡੇ ਨੰਬਰ ਤੇ ਫੋਨ ਕਰੋ ਤੁਹਾਨੂੰ ਅਸੀਂ ਔਨਲਾਈਨ ਤੁਹਾਡੇ ਘਰ ਤੇ ਪਹੁੰਚਾ ਦਾਂਗੇ ਸਾਡਾ ਫੋਨ ਨੰਬਰ ਹੈਗਾ 921785801 887206040 ਇਹ ਸਾਡਾ ਫੋਨ ਨੰਬਰ ਹੈ ਠੀਕ ਹੈ ਤੇ ਦਰਸ਼ਕੋ ਹੁਣ ਤੁਹਾਨੂੰ ਦਿਖਾਇਆ ਹੈ ਪੰਜਾਬ ਕਾਪੀ ਤੇ ਤੁਹਾਨੂੰ ਜੋ ਸੱਚ ਹੈ ਤੁਹਾਡੇ ਅੱਗੇ ਲੈ ਕੇ ਆਏ ਆ ਅਸ਼ੋਕ ਕੁਮਾਰ ਜੀ ਕਿ ਕਾਪੀ ਗਿਣਤੀ ਦੇ ਨਾਲ ਨਾਲ ਤੋਲ ਕੇ ਵੀ ਦਿੱਤੀ ਜਾ ਸਕਦੀ ਹੈ ਇਗਲਾ ਪੰਜਾਬ ਭੋਂਗਾਂ ਦੇ ਧਮਲ ਅਸ਼ੋਕਾ ਪੰਜਾਬ ਕਾਪੀ ਸਸਤੀਆਂ ਅਤੇ ਵਧੀਆ ਕਿੱਥੇ ਮਿਲਣਗੀਆਂ ਅੱਜ ਕੱਲ ਦੀ ਮਹਿੰਗਾਈ ਨੂੰ ਦੇਖਦੇ ਹੋਇਆ ਬੱਚਿਆਂ ਦੇ ਮਾਪੇ ਦੇ ਬਜਟ ਵਿੱਚ ਸਮਾਨ ਵਾਲੀਆਂ ਤੋਲ ਕੇ ਖਿੱਦੋ 100 ਰੁਪਏ ਕਿਲੋ ਪੰਜਾਬ ਕਾਪੀ ਪੰਜਾਬ ਦੀ ਸ਼ਾਨ ਸੁੰਦਰ ਲਿਖਾਈ ਹੈ ਇਸ ਦੀ ਪਹਿਚਾਨ ਸੋਹਣੀ ਲਿਖਾਈ ਵਾਲੇ ਬਾਲਪੈਨ 10 ਰੁਪਏ ਦੇ 3 ਖਿੱਦੋ ਜਿਹੜੇ ਕਿ ਬਾਜ਼ਾਰ ਦੇ ਵਿੱਚ 30 ਮਿਲਦੇ ਹਨ ਪੰਜਾਬ ਕਾਪੀ ਦੀ ਬੱਲੇ ਬੱਲੇ ਬਾਕੀ ਸਭ ਥੱਲੇ ਥੱਲੇ ਅਸ਼ੋਕਾ ਪੰਜਾਬ ਕਾਪੀ ਜਿਦਮ ਹੈ ਇਜੀ ਕੀਮਤ ਘੱਟ ਹੈ ਨੱਠੋ ਪਜੋ ਦੋੜੋ ਤੇ ਪਹੁੰਚੋ ਪਿੰਡਾਂជា ਸ਼ਾਦੀਆ ਦੁਕਾਨਾਂ ਤੇ ਖਰੀਦੋ ਰੰਗਲਾ ਪੰਜਾਬ ਭਗਵਾਨ ਜਮਾਨ ਅਸ਼ੋਕਾ ਪੰਜਾਬ ਕਾਪੀ ਤੋਲ ਪੜਿਏ ਲਿਖਿਏ ਬੜੀ ਸਮਤ ਮਹਿਲ ਚੌਂਪੜੀ ਗਰ ਕੱਚੇ ਤੱਕ ਸਿੱਖਿਆ ਪਹੁੰਚੀ ਹਰ ਬੱਚੇ ਤੱਕ ਛੋੜੋ ਪੰਜਾਬ ਪੜਾਓ ਪੰਜਾਬ ਲਿਖੇਗਾ ਪੰਜਾਬ ਬੱਲੇਗਾ ਪੰਜਾਬ ਆਓ ਲਿਖੀ ਆਪਣੀ ਤਕਦੀਰ ਆਪਣੇ ਹੱਥਾਂ ਨਾਲ ਪੰਜਾਬ ਕਾਪੀ ਉੱਤੇ ਕੰਡਾ ਬੱਟਾ ਸਾਥਵੇਂ ਰੰਗਲਾ ਪੰਜਾਬ ਪਿਸ਼ਿਮ ਪੰਜਾਬ ਕਾਪੀ ਹੱਥ ਵਿੱਚ ਖਰੀਦੋ ਉਸ ਨੂੰ ਜਿਸ ਨੂੰ ਸਾਰਾ ਪੰਜਾਬ ਖਰੀਦ ਰਿਹਾ ਹੈ ਪਹਿਲਾਂ ਪਰਖੋ ਫਿਰ ਖਰੀਦੋ ਸੁੰਦਰ ਲਖਾਈ ਦੀ ਪਿਛੇ ਪੰਜਾਬ ਕਾਪੀ ਤੋਲ ਕੇ ਖਰੀਦਣਾ ਹਰ ਵਿਅਕਤੀ ਦਾ ਮੌਲਿਕ ਅਧਿਕਾਰ ਹੈ ਸੋਹਣੀ ਲਖਾਈ ਵਾਲੇ ਬਾਲ ਪੈ 10 ਰੁਪਏ ਦੇ ਦਿੱਨ ਜਾਗੋ ਮਾਪਿਓ ਜਾਗੋ ਜਿਆਦਾ ਤੋਂ ਜਿਆਦਾ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜਾਓ ਬਿਜਿਆ ਵਿਚਾਰੀ ਪਰ ਬੁਕਾਰੀ ਤੱਕੇ ਚੜ ਗਈ ਜੁੜਵੀ ਵਪਾਰੀ ਸਕੂਲਾਂ ਵਿੱਚ ਵਪਾਰ ਕਰਨਾ ਬੰਦ ਕਰੋ ਅੱਗੇ ਬੱਲੇਗਾ ਦੇਸ਼ ਕਾ ਮਾਲ ਜਦ ਬਿਜਿਆ ਮਿਲੇ ਇੱਕ ਸਮਾਨ ਸਿੱਖਿਆ ਧਨ ਹੈ ਵਪਾਰ ਨਹੀਂ ਆਓ ਗਰੀਬੀ ਤੇ ਅਨਪੜਤਾ ਦੇ ਸਾਗਰ ਦਾ ਮੰਤਰ ਕਰਕੇ ਲੋਕਾਂ ਵਿੱਚ ਗਿਆਨ ਦਾ ਅੰਮ੍ਰਿਤ ਵੰਡਿਏ ਪਿਛੇ ਪੰਜਾਬ ਕਾਪੀਆਂ ਸਭ ਤੋਂ ਸਸਤੀਆਂ ਅਤੇ ਵਧੀਆ ਹਨ ਬੱਚਿਆਂ ਤੇ ਮਾਪਿਆਂ ਦੇ ਬਜਟ ਵਿੱਚ ਸਮਾਣ ਵਾਲੀਆਂ ਹਨ ਵਿਦਿਆਰਥੀਓ ਇੱਕ ਬਾਤ ਜੂਰ ਰੰਗਲਾ ਪਿਛੇ ਪੰਜਾਬ ਕਾਪੀ ਦੇਖੋ ਪਰਖੋ ਖਰੀਦੋ ਵਿਦਿਆਰਥੀਓ ਆਉਣ ਵਾਲੀ 31 ਮਾਰਚ ਨੂੰ ਮੋਰ ਪੰਜਾਬ ਕਾਪੀ ਦੇ ਲਾ ਦਿਓ ਤੇ ਇਸ ਨੂੰ ਕਾਮਯਾਬ ਬਣਾ ਦਿਓ ਤਲਵਾਰ